ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਲੀਵਾਲ, ਜਨਰਲ ਸੈਕਟਰੀ ਪੰਜਾਬ, ਭਾਰਤੀ ਆਮ ਜਨਤਾ ਪਾਰਟੀ।
ਧਾਲੀਵਾਲ ਸਾਹਿਬ, ਤੁਸੀਂ ਅੱਜ ਕਾਂਗਲੀ ਰੋਡ ਤੇ ਇੱਕ ਜਗ੍ਹਾ ਤੇ ਬਾਹਰ ਖੜੇ ਹੋ ਸੜਕ ਤੇ, ਕੀ ਕਹਿਣਾ ਇਸ ਬਾਰੇ ਤੁਹਾਡਾ?
ਸਭ ਤੋਂ ਪਹਿਲਾਂ ਸਾਥੀਓ, ਮੈਂ ਦੱਸਣਾ ਚਾਹੁੰਦਾ ਆ ਕਿ ਸਾਡੇ ਪਾਰਟੀ ਪ੍ਰਧਾਨ ਸਤੀਸ਼ ਨਾਰ ਜੀ ਦਿਸ਼ਾ ਨਿਰਦੇਸ਼ਾਂ ਦੇ ਅਨੁ- ਅਨੁਸਾਰ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਹੈ, ਜੋ ਕਿ ਪਿਛਲੇ ਸਮੇਂ ਕੁਝ ਸਮਾਂ ਪਹਿਲਾਂ ਵੀ ਉਹਨਾਂ ਨੇ ਇਹ ਐਸਸੀ ਕੋਟੇ ਜ਼ਮੀਨ ਆ ਜੋ ਸੋਨੀ ਭੱਠੇ ਵਾਲਾ ਦੱਬ ਕੇ ਬੈਠਾ ਸੀਗਾ, ਉਹਦੇ ਲਈ ਉਹਨਾਂ ਨੇ ਬਹੁਤ ਜਦੋਜਹਿਦ ਕੀਤੀ ਆ। ਪ੍ਰਸ਼ਾਸਨ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਮਿਲੇ ਆ, ਐਸਐਸਪੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਮਿਲੇ ਆ, ਪਰ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸਾਨੂੰ ਹੁਣ ਪਤਾ ਲੱਗਾ ਆ ਕਿ ਜਿਹੜੀ ਆ ਪਿੱਛੇ ਜ਼ਮੀਨ ਦਿਖ ਰਹੀ ਆ, ਇਹਦਾ ਕੋਈ ਸੋਨੀ ਸਾਹਿਬ ਨੇ ਕਿਸੇ ਕੰਪਨੀ ਨਾਲ ਲੈਣ ਦੇਣ ਕਰਕੇ ਉਹ ਜ਼ਮੀਨ ਨੂੰ ਵੇਚ ਰਹੇ ਆ। ਮਤਲਬ ਕਿ ਉਹ ਜਗ੍ਹਾ ਜਿਹੜੀ ਇਹ ਐਸਸੀ ਕੋਟੇ ਜ਼ਮੀਨ ਆ, ਝਗੜੇ ਵਾਲੀ ਜ਼ਮੀਨ ਆ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਇਹ ਜਿਹੜੀ ਜ਼ਮੀਨ ਤੇ ਆ ਜਿਹੜਾ ਕੋਈ ਕਬਜ਼ਾ ਨਾ ਕਰ ਸਕੇ, ਉਹ ਜੋ ਵੀ ਐਸਸੀ ਲੋਕਾਂ ਜ਼ਮੀਨਾਂ ਨੂੰ ਵਾਪਸ ਦਵਾਈ ਜਾਵੇ, ਜੋ ਬਣਦਾ ਹੱਕ ਦਿੱਤਾ ਜਾਵੇ ਜੀ।
ਇਹ ਗੁਰਪ੍ਰੀਤ ਜੀ, ਤੁਸੀਂ ਕਾਫੀ ਸਮੇਂ ਤੋਂ ਤੁਹਾਡੀ ਪਾਰਟੀ ਸੰਘਰਸ਼ ਕਰ ਰਹੀ ਆ, ਪਰ ਤੁਹਾਨੂੰ ਜ਼ਮੀਨ ਕਿਉਂ ਨਹੀਂ ਮਿਲ ਰਹੀ ਹੈ?
ਸਰ, ਇਹ ਦੇਖੋ ਜੀ, ਉਹ ਆਪਣਾ ਉਹਦੀ ਅਪਰੋਚ ਬਹੁਤ ਹੈਗੀ ਆ, ਉਹ ਆਪਣਾ ਦਬਦਬਾ ਬਣਾ ਰਿਹਾ ਆ ਔਰ ਐਸਸੀ ਲੋਕਾਂ ਦੀ ਜ਼ਮੀਨ ਜਿਹੜੀ ਆ ਧੱਕੇ ਨਾਲ ਵਾਹ ਰਿਹਾ ਆ। ਇਸ ਲਈ ਜ਼ਮੀਨ ਦੀ ਅਸੀਂ ਬਹੁਤ ਜਦੋਜਹਿਦ ਕੀਤੀ ਹੋਈ ਆ ਵੀ ਇਹ ਜ਼ਮੀਨ ਜਿਹੜੀ ਸਾਨੂੰ ਮਿਲ ਸਕੇ ਜਾਂ ਐਸਸੀ ਲੋਕਾਂ ਨੂੰ ਮਿਲ ਸਕੇ, ਪਰ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਹੁਣ ਇਸ ਜ਼ਮੀਨ ਦਾ ਜਿਹੜਾ ਕੀ ਕਰ ਰਿਹਾ ਮਾਲਕ?
ਸਰ, ਉਹ ਜਿਹੜਾ ਸੋਨੀ ਹੈ ਇਸ ਟਾਈਮ ਭੱਠੇ ਵਾਲਾ, ਉਹ ਜ਼ਮੀਨ ਨੂੰ ਵੀ ਸਾਨੂੰ ਪਤਾ ਲੱਗਾ ਆ ਕਿਸੇ ਬਾਹਰ ਕੰਪਨੀ ਨੂੰ ਵੇਚ ਰਿਹਾ ਆ, ਕਿਉਂਕਿ ਉਹ ਐਸਸੀ ਕੋਟੇ ਜ਼ਮੀਨਾਂ ਨਹੀਂ ਵਿਕ ਸਕਦੀ, ਇਹ ਝਗੜੇ ਵਾਲੀ ਜ਼ਮੀਨ ਆ। ਅਸੀਂ ਉਸ ਕੰਪਨੀ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਜ਼ਮੀਨ ਨਾ ਲੈ ਸਕਣ, ਕਿਉਂਕਿ ਜ਼ਮੀਨ ਹੈਗੀ ਝਗੜੇ ਵਾਲੀ ਜ਼ਮੀਨ ਆ, ਕਿਉਂਕਿ ਇਹਦੇ ਤੇ ਐਸਸੀ ਲੋਕਾਂ ਦਾ ਹੱਕ ਬਣਦਾ ਆ।
ਹੁਣ ਤੁਹਾਡਾ ਭਵਿੱਖ 'ਚ ਕੀ ਉਪਰਾਲੇ ਹੋਣਗੇ ਤੁਹਾਨੂੰ ਜੇ ਜ਼ਮੀਨ ਨਹੀਂ ਮਿਲਦੀ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਤੁਹਾਡੇ ਜਰੀਏ ਵੀ ਇਹਦਾ ਹੱਕ ਜਿਹੜਾ ਹੈ ਸਾਨੂੰ ਦਵਾਇਆ ਜਾਵੇ, ਐਸਸੀ ਲੋਕਾਂ ਜ਼ਮੀਨ ਵੰਡੀ ਜਾਵੇ। ਨਹੀਂ ਆਉਣ ਵਾਲੇ ਸਮੇਂ ਵਿੱਚ ਤਿੱਖਾ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਦਾ ਪੁਲਿਸ ਪ੍ਰਸ਼ਾਸਨ ਔਰ ਐਸਡੀਐਮ ਤਹਿਸੀਲਦਾਰ ਸਾਹਿਬ ਜ਼ਿੰਮੇਵਾਰ ਹੋਣਗੇ। ਜੈ ਭੀਮ, ਜੈ ਭਾਰਤ।
ਧੰਨਵਾਦ।
ਚਲੋ।
ਸੋਨੀ ਸਾਹਿਬ, ਅੱਜ ਤੁਸੀਂ ਸਮਾਜ ਦੇ ਜਥੇਬੰਦੀਆਂ ਨਾਲ ਆਏ ਹੋ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਕੁਝ ਅੱਠ ਮਹੀਨੇ ਤੋਂ ਨਾ ਇੱਕ ਸਤੀਸ਼ ਕੁਮਾਰ ਨਾਹਰ, ਉਹ ਸਾਨੂੰ ਧਮਕੀਆਂ ਦੇ ਰਿਹਾ ਵੀਡੀਓ 'ਚ ਆ ਕੇ ਕਿ ਤੁਸੀਂ ਨਜਾਇਜ਼ ਕਬਜ਼ੇ ਹੋ, ਸਭ ਪੰਜਾਬ ਸਰਕਾਰ ਦੀ ਜ਼ਮੀਨ ਤੇ, ਐਸਸੀ ਭਾਈਚਾਰੇ ਜ਼ਮੀਨ ਤੁਹਾਡੇ ਕਬਜ਼ੇ ਤੇ ਆ। ਉਹ ਇੱਕ ਸੌ ਪਚਾਸੀ ਕਿੱਲੇ ਕਹਿੰਦਾ ਤੁਹਾਡੇ ਕਬਜ਼ੇ 'ਚ ਹੈਗੀ ਆ। ਜਿਹੜੀ ਮੇਰੀ ਉੱਥੇ ਮਾਲਕੀ ਜ਼ਮੀਨ ਆ, ਉਹ ਤਕਰੀਬਨ ਨੱਬੇ ਕਿੱਲੇ ਜ਼ਮੀਨ ਮੇਰੀ ਉੱਥੇ ਮਾਲਕੀ ਹੈਗੀ ਆ, ਨੱਬੇ ਕਮਾ। ਪਰ ਉਹ ਕਹਿੰਦਾ ਇਹ ਇਹ ਵੀ ਕਹਿੰਦਾ ਮੇਰੀ ਆ। ਇਹ ਲੋਕਾਂ ਨੂੰ ਲੋਕਾਂ ਨੂੰ ਆਪਣੇ ਸਾਡੇ ਐਸਸੀ ਭਾਈਚਾਰੇ ਨੂੰ ਗੁੰਮਰਾਹ ਕਰ ਰਿਹਾ ਤੇ ਤੁਹਾਨੂੰ।
ਹੋ ਕੇ ਬਾਜ਼ਾਰ ਬੰਦ ਕਰਾਓ। ਪਹਿਲਾਂ ਤਾਂ ਮੇਰੇ ਭੱਠੇ ਤੇ ਦੋ ਵਾਰੀ ਆਇਆ, ਉਹਨੇ ਕੋਸ਼ਿਸ਼ ਕੀਤੀ ਕਬਜ਼ਾ ਕਰਨ ਦੀ। ਉੱਥੇ ਚਲੋ ਮੇਰੇ ਇਹ ਮੇਰੇ ਨਾਲ ਦੋ ਚਾਰ ਵਧੀਆ ਭਰਾ ਖੜੇ ਸੀਗੇ, ਤਾਂ ਅਸੀਂ ਉਹਨੂੰ ਰੋਕ ਲਿਆ। ਅਸੀਂ ਪੁਲਿਸ ਨੂੰ ਇਤਲਾਹ ਵੀ ਕਰਦੇ ਹਾਂ ਕਰਦੇ ਰਹੇ ਹਾਂ ਔਰ ਇਹ ਪੰਜ ਛੇ ਵਾਰੀ ਕਰ ਚੁੱਕਾ। ਹੁਣ ਵੀ ਪਿਛਲੇ ਕੁਝ ਦਿਨਾਂ ਤੋਂ ਉਹ ਆਪਣੀਆਂ ਵੀਡੀਓ ਜਾਰੀ ਕਰਦਾ, ਵਾਇਰਲ ਕਰਦਾ ਵਾ ਕਿ ਮੈਂ ਬਾਜ਼ਾਰ ਬੰਦ ਕਰਾਉਣਾ ਵਾ ਨੌ ਤਰੀਕ ਨੂੰ।
ਸਰ, ਇੱਕ ਸੌ ਪਚਾਸੀ ਕਿੱਲਿਆਂ ਦਾ ਕੀ ਰੌਲਾ ਉਹਦੇ ਵਿੱਚ ਵੀ ਇੱਕ ਸੌ ਪਚਾਸੀ ਕਿੱਲਿਆਂ ਦੀ ਜਿਹੜੀ ਸੋਨੀ ਸਾਹਿਬ ਨੇ ਦੱਬੀ ਹੋਈ ਪੈਲੀ, ਇਹਦੀ ਸੱਚਾਈ ਦੱਸੋ ਕੀ ਹੈ?
ਸੱਚਾਈ ਉਹੀ ਦੱਸੂਗਾ ਨਾ। ਮੇਰੇ ਕੋਲ ਤਾਂ ਆਪਣੀ ਮਾਲਕੀ ਜ਼ਮੀਨ ਹੈ ਜਿਹੜੀ ਉੱਥੇ ਕੋਈ ਮਾਲਕੀ ਜ਼ਮੀਨ ਸੀਗੀ, ਪੰਜਾਬ ਸਰਕਾਰ ਦੀ ਢਾਈ ਕਿੱਲੇ ਜ਼ਮੀਨ ਸੀਗੀ ਮੇਰੇ ਵਿੱਚ, ਹੁਣ ਰਸਤਾ ਨਹੀਂ ਹੈਗਾ, ਉਹਨੇ ਛੱਡ ਦਿੱਤੀ ਹੈ। ਉਹ ਸਰਕਾਰ ਨੇ ਅਗਸਤ ਮਹੀਨੇ 'ਚ ਆਪਣੇ ਕਬਜ਼ੇ ਲੈ ਲਈ ਆ, ਆਪਣਾ ਉੱਥੇ ਉਹਨੇ ਗੁਰਦੁਆਰੇ ਆਪਣੇ ਨਾਂ ਕਰਾ ਚੁੱਕੀ ਹੈ।
ਮਤਲਬ ਇਸ ਸਮੇਂ ਨਾ ਤਾਂ ਤੁਹਾਡੇ ਕੋਲ ਨਿਯੋਮ ਲੈਂਡ ਦੀ ਪੈਲੀ ਆ, ਨਾ ਪੰਜਾਬ ਸਰਕਾਰ ਦੀ ਹੈ, ਉਹ ਆਪਣੀ ਮਾਲਕੀ ਆ।
ਬਿਲਕੁਲ ਨਹੀਂ ਜੀ, ਮੇਰੇ ਆਪਣੀ ਮਾਲਕੀ ਜੱਦੀ ਪੁਸ਼ਤੀ ਜ਼ਮੀਨ ਹੈ।
ਨਹੀਂ, ਅੱਜ ਜਿਹੜੇ ਕਿ ਵਪਾਰੀ ਵਰਗ ਡੀ ਸੀ ਸਾਹਿਬ ਨੂੰ ਮਿਲਿਆ ਵਾ ਤਾਂ ਗੱਲਬਾਤ ਵੀ ਕੀਤੀ, ਤਾਂ ਜਿਹੜੇ ਕਿ ਅਹ, ਸ਼ਹਿਰ ਬੰਦ ਕਰਵਾਉਣ ਦੀ ਉਹਨਾਂ ਵੱਲੋਂ ਜਿਹੜੀ ਕਿ ਵੀਡੀਓ ਵੀ ਵਾਇਰਲ ਕੀਤੀ ਜਾ ਰਹੀ ਹੈ, ਤਾਂ ਉਸ ਸੰਬੰਧੀ ਪ੍ਰਸ਼ਾਸਨ ਅਹ, ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਆਪਣਾ ਪੱਖ ਆਪਣਾ ਦਿੱਤਾ ਵਾ, ਠੀਕ ਨਹੀਂ, ਲਿਖਤੀ ਵੀ ਸਾਨੂੰ ਦੇ ਦਿਓ, ਅਸੀਂ ਉਹਦਾ ਪੂਰਾ ਪ੍ਰਬੰਧ ਕਰਾਂਗੇ, ਅਸੀਂ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦੇਵਾਂਗੇ। ਇਹ ਸਾਨੂੰ ਪ੍ਰਸ਼ਾਸਨ ਨੇ ਅਸ਼ੋਰੈਂਸ ਦਿੱਤੀ ਹੈ।
ਨਹੀਂ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਤੇ, ਅਹ, ਮਤਲਬ ਕਿ ਕਹ ਲਓ ਕਿ ਚੀਜ਼ਾਂ ਨੂੰ ਕਰਕੇ ਥ੍ਰੈਟ ਕੀਤਾ ਜਾ ਰਿਹਾ ਕਿ ਬਲੈਕ?
ਨਹੀਂ, ਮੈਨੂੰ ਲੱਗਦਾ ਨਹੀਂ ਹੈ, ਮੈਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਇਹ ਤਾਂ ਮੈਂ ਹੀ ਢੀਠ ਹਾਂ ਤੇ ਮੈਂ ਮੰਨਦਾ ਨਹੀਂ ਇਹਦੀ ਗੱਲ।
ਤਾਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਉਸ ਬੰਦੇ ਖਿਲਾਫ ਜੇ ਜੇ ਉਹ ਗਲਤ ਕਾਰਵਾਈ ਕਰਦਾ ਤੇ ਉਹਦੇ ਖਿਲਾਫ ਪਰਚਾ ਕੀਤਾ ਜਾਵੇ। ਜੇ ਮੈਂ ਗਲਤ ਹਾਂ ਤੇ ਮੇਰੇ ਤੇ ਪਰਚਾ ਕੀਤਾ ਜਾਵੇ।
ਇਹ ਡਿਸਪਿਊਟ ਕਿੰਨਾ ਚਿਰ ਹੋ ਗਿਆ ਸੀ ਚੱਲਦਿਆਂ?
ਇਹ ਡਿਸਪਿਊਟ ਤਾਂ ਪਿਛਲੇ ਅੱਠ ਮਹੀਨਿਆਂ ਤੋਂ ਹੈ।
ਤੇ ਅੱਠਾਂ ਮਹੀਨੇ 'ਚ ਪ੍ਰਸ਼ਾਸਨ ਨੇ ਤੁਹਾਡੀ ਕੋਈ
ਕੋਈ ਮੇਰੀ ਸੁਣਵਾਈ ਨਹੀਂ ਹੋਈ। ਮੈਂ ਤਿੰਨ ਵਾਰ ਲਿਖ ਕੇ ਦੇ ਚੁੱਕਾ, ਡੀਸਾ ਨੂੰ ਦੇ ਚੁੱਕਾ, ਐਸ ਪੀ ਸਾਹਿਬ ਨੂੰ ਤਿੰਨ ਵਾਰ ਲਿਖ ਕੇ ਦੇ ਚੁੱਕਾ। ਹਮੇਸ਼ਾ ਪੁਲਿਸ ਟਾਈਮ ਸਿਰ ਪਹੁੰਚ ਕੇ ਮੌਕਾ ਸੰਭਾਲ ਲੈਂਦੀ ਕਿ ਨਹੀਂ ਵੀ ਕਬਜ਼ਾ ਨਹੀਂ ਹੋਣ ਦੇਣਾ, ਇਹ ਕਾਬਜ਼ ਆ, ਬਟ ਉਹ ਨਹੀਂ ਮੰਨਦਾ।